ਆ ਦੇਖੋ, ਇੱਥੇ ਪਿਕਨਿਕ ਮਨਾ ਰਹੇ ਲੋਕ, ਸਾਹਮਣੇ ਪਾਣੀ। ਆ ਦੇਖੋ ਜਵਾਨ ਕਿੱਦਾਂ ਬੈਠਾ। ਕੀ ਨਾਂ ਤੇਰਾ ਕਾਕਾ? ਹੈਂ? ਮੁਹੰਮਦ ਅਕਬਰ। Dholbaha Dam, ਸ਼ਾਮ ਦਾ ਟਾਈਮ। ਦੇਖੋ ਇੰਨੀ ਗਰਮੀ ਦੇ ਵਿੱਚ ਕਿੱਦਾਂ ਲੋਕ ਸਾਰੇ ਘੁੰਮਣ ਫਿਰਨ ਆ ਰਹੇ ਆ।
ਇੱਥੇ ਭਾਜੀ ਬਸ ਘੁੰਮਣ ਫਿਰਨ, ਕੁਦਰਤ ਦਾ ਨਜ਼ਾਰਾ ਲੈਣ।
Very good. ਅੱਗੇ ਵੀ ਆਏ ਤੁਸੀਂ?
ਹਾਂਜੀ ਭਾਈ, ਅਕਸਰ ਆਉਂਦੇ ਰਹੀਦਾ ਅਸੀਂ ਇੱਥੇ।
ਆਹ ਆ ਜੀ ਪੌੜੀਆਂ ਉੱਪਰ ਮੰਦਿਰ ਤੱਕ ਜਾਣ ਨੂੰ। ਵੈਸੇ ਉੱਪਰ ਕਿਲ੍ਹਾ ਦੱਸਦੇ ਆ ਵੀ ਕਿਲ੍ਹਾ ਆ। ਅੱਧ ਚ ਪਹੁੰਚ ਚੁੱਕੇ ਆ। ਉਹ ਸਾਹਮਣੇ ਆਪਣੀ ਗੱਡੀ ਪਾਰਕ ਹੋਈ। ਕਾਫੀ ਉੱਪਰ ਆ ਚੁੱਕੇ ਆ ਆਪਾਂ। ਝਰਨੇ ਤੇ ਜਾਣਾ ਸੀ।
ਜਾਓ ਜੀ।
ਕਿੱਧਰ ਦੀ ਰਸਤਾ?
ਰਸਤਾ ਉਹ ਜੀ, ਥੱਲੇ ਸੱਜੇ ਹੱਥ ਨੂੰ ਆ ਜੀ।
ਅੱਛਾ, ਪਿੱਛੇ ਜਾਈਏ ਅਸੀਂ ਹੁਣ?
ਹਾਂਜੀ।
ਆ ਰਹੀ ਹੈ, ਬਹੁਤ ਸ਼ਾਨਦਾਰ ਵਿਊ, ਠੰਡੀ ਹਵਾ ਚੱਲ ਰਹੀ ਹੈ। ਬੇਸ਼ੱਕ ਪੰਜਾਬ ਦੇ ਵਿੱਚ ਥੱਲੜੇ ਏਰੀਏ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਨਾ, ਉਹ 46-47 ਤੱਕ ਜਾ ਰਿਹਾ, ਪਰ ਇੱਥੇ ਠੰਡੀ ਹਵਾ ਚੱਲ ਰਹੀ ਹੈ। ਪੱਥਰ ਕਾਫੀ ਉੱਚੇ ਨੀਵੇਂ ਆ, ਪਰ ਜਾਵਾਂਗੇ ਤਾਂ ਜ਼ਰੂਰ। ਗੱਡੀ ਨਾਲ ਲੱਗ ਗਈ ਮਾੜੀ ਜਿਹੀ ਪੱਥਰ ਦੇ। ਜਿਹਦੀਆਂ ਨੀਵੀਆਂ ਗੱਡੀਆਂ ਉਹ ਨਾ ਲੈ ਕੇ ਆਈਓ, ਸਾਡੀ ਸਲਾਹ ਆ।
ਬਹੁਤ ਨੀਵਾਂ ਆ।
ਨੀਵਾਂ ਆ?
ਹਾਂ।
ਪਿੱਛੇ ਲੈ ਜਾਈਏ ਗੱਡੀ, ਇੱਥੇ ਲਾ ਦਈਏ?
ਪਿੱਛੇ ਲੈ ਜਾਈਏ।
ਇੱਥੋਂ ਪੈਦਲ?
ਪੈਦਲ ਬਹੁਤ ਖਤਰਨਾਕ ਆ ਕੰਮ।
ਠੀਕ ਹੈ। ਲਓ ਜੀ, ਗੱਡੀ ਹੁਣ ਆਪਾਂ ਇੱਥੋਂ ਬੈਕ ਕਰਦੇ ਆਂ। ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਧੱਕਾ ਲਾ ਵੇ। ਜਾਨ ਹੈਗੀ ਮੁੰਡੇ 'ਚ। ਆਹ ਦੇਖੋ ਜੀ ਕੇਕੜਾ, ਦੇਖੋ ਕਿੰਨਾ ਤਕੜਾ, ਦੇਖੋ। ਓਹੋ, ਬਹੁਤ ਠੰਡਾ ਪਾਣੀ ਯਾਰ। ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸਫੈਦਾ ਦੇਖੋ ਕਿੰਨਾ ਸੰਘਣਾ, ਉਹ ਵੀ ਪੰਜਾਬ ਦੇ ਵਿੱਚ, ਤੇ ਕਾਫੀ ਜੰਗਲ ਬਣਿਆ ਪਿਆ ਇਹ। ਇੱਧਰਲੇ ਪਾਸੇ ਦੇਖੋ ਅੰਬਾਂ ਦਾ ਬਾਗ ਲੱਗਾ ਹੋਇਆ। ਹੋਰ ਤੁਹਾਨੂੰ ਫਸਲ ਇੱਥੇ ਨੇੜੇ ਤੇੜੇ ਕੋਈ ਦਿਖਾਈ ਘੱਟ ਹੀ ਦੇਗੀ। ਤੇ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਸਫੈਦਾ ਹੀ ਸਫੈਦਾ, ਛੋਟਾ ਵੱਡਾ ਹਰ ਤਰ੍ਹਾਂ ਦਾ। ਆ ਸਾਹਮਣੇ ਵੀ ਜਿੰਨੇ ਵੀ ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ ਨਾ, ਇਹ ਸਾਰੀ ਸਫੈਦੇ ਹੀ ਲੱਗੇ ਹੋਏ ਆ। ਆਪਾਂ ਹੁਸ਼ਿਆਰਪੁਰ ਤੋਂ ਅੱਗੇ 17-18 ਕਿਲੋਮੀਟਰ ਹਰਿਆਣਾ ਲੰਘਿਆ ਆ। ਢੋਲਬਾਹਾ ਜਾਣਾ, thana dam ਜਾਣਾ, ਤੁਹਾਨੂੰ ਪਾਣੀ ਵਾਲਾ ਝਰਨਾ ਦਿਖਾਣਾ ਆ, ਤੇ ਨਾਲੇ ਤੁਹਾਨੂੰ ਇੱਕ ਮਿਊਜ਼ੀਅਮ ਦਿਖਾਵਾਂਗੇ ਪੁਰਾਤੱਤਵ ਵਿਭਾਗ ਵਾਲਿਆਂ ਦਾ, ਜਿਹੜੇ ਹੜੱਪਾ ਟਾਈਮ ਦੀਆਂ ਪੁਰਾਣੀਆਂ ਚੀਜ਼ਾਂ ਨਿਕਲੀਆਂ ਸੀ ਨਾ, ਉਹ ਉੱਥੇ ਸਾਂਭ ਕੇ ਰੱਖੀਆਂ ਹੋਈਆਂ। ਤੇ ਇੱਕ ਕਿਲ੍ਹਾ ਆ, ਕਿਲ੍ਹਾ ਹੀ ਕਹਿੰਦੇ ਆ ਉਹਨੂੰ, ਤੇ ਉਹਦੇ ਉੱਪਰ ਇੱਕ ਮੰਦਿਰ ਹੈ ਜਿਹੜਾ ਕਾਫੀ ਦੂਰ ਤੱਕ ਦਿਸਦਾ ਸੀ। ਦੱਸਿਆ ਜਾਂਦਾ ਕਿ ਉੱਥੋਂ ਲਾਹੌਰ ਦਿਖਾਈ ਦਿੰਦਾ ਹੁੰਦਾ ਸੀਗਾ, ਕੋਈ ਟਾਈਮ ਸੀਗਾ, ਹੁਣ ਵੀ ਦਿਖਦਾ ਹੋਏਗਾ ਜਦੋਂ ਮੌਸਮ ਸਾਫ਼ ਹੋਏਗਾ, ਕਿ ਉੱਥੋਂ ਕਹਿੰਦੇ ਸੀ ਕਿ ਲਾਹੌਰ ਸਾਹਮਣੇ ਦਿਖਾਈ ਦਿੰਦਾ ਹੁੰਦਾ ਸੀਗਾ। ਆ ਸਿੱਧਾ ਜੇ ਆਪਾਂ ਜਾਂਦੇ ਹਾਂ ਤੇ ਚੱਲ ਜਾਣਾ ਤਲਵਾੜੇ, ਤੇ ਆਪਾਂ ਸੱਜੇ ਪਾਸੇ ਮੁੜ ਜਾਣਾ ਹੈ।
ਅਗਲੇ ਪਾਸੇ ਆਪਾਂ ਨਾਲ ਦੀ ਨਾਲ ਗੱਲ ਕਰਦੇ ਹਾਂ ਤੇ ਇੱਕ ਪਾਣੀ ਵਾਲਾ ਝਰਨਾ ਆ ਪੰਜਾਬ ਦੇ ਵਿੱਚ, ਉਹ ਵੀ ਇੱਕ ਦੇ ਵੀ ਦੋ ਆ। ਸਾਹਮਣੇ ਦੇਖੋ ਪੁਰਾਤੱਤਵ ਵਿਭਾਗ ਵਾਲਿਆਂ ਦਾ ਜਿਹੜਾ ਇੱਥੇ ਮਿਊਜ਼ੀਅਮ ਹੈ ਤੇ ਕਾਲੀ ਮਾਤਾ ਦਾ ਮੰਦਿਰ। ਇਹ ਵੀ ਖੁਦਾਈ ਟਾਈਮ ਤੇ ਨਾ ਥੱਲਿਓ ਜ਼ਮੀਨ ਦੇ ਵਿੱਚੋਂ ਨਿਕਲਿਆ ਸੀ। ਬਹੁਤ ਪੁਰਾਣੀ ਜਿਹੜੀ ਇੱਥੇ ਦੀ ਸੱਭਿਅਤਾ ਹੈਗੀ ਆ। ਦੱਸਿਆ ਜਾਂਦਾ ਕਿ ਹੜੱਪਾ ਟਾਈਮ ਦੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨਾ ਉਹ ਇੱਥੇ ਪਈਆਂ ਆ ਤੇ ਜਿਹੜੀਆਂ ਖਾਸ-ਖਾਸ ਸੀਗੀਆਂ ਉਹ ਪਈਆਂ ਆ ਹੁਸ਼ਿਆਰਪੁਰ। ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਸੋਮਵਾਰ ਵਾਲੇ ਦਿਨ ਨਾ ਜਿਹੜਾ ਮਿਊਜ਼ੀਅਮ ਹੈ ਉਹ ਬੰਦ ਰਹਿੰਦਾ ਆ। ਚਲੋ ਕੋਈ ਗੱਲ ਨਹੀਂ, ਇਹ ਫੇਰ ਤੁਹਾਨੂੰ ਕਿਤੇ ਦਿਖਾਵਾਂਗੇ। ਸਾਹਮਣੇ ਬਿਲਡਿੰਗ ਦੇਖੋ ਖਸਤਾ ਹਾਲਤ 'ਚ ਆ, ਕਿਸੇ ਦਾ ਘਰ ਆ ਤੇ ਨਾਲ ਜਿਹੜਾ ਛੋਟਾ ਮੋਟਾ ਕੰਮ ਕਰਨ ਲਈ ਪਿੰਡਾਂ 'ਚ ਆਮ ਹੁੰਦੇ ਗੜਾਸੇ ਚੰਡਣੇ ਇਹ ਵੋ, ਉਹਦੀ ਦੁਕਾਨ ਬਣੀ ਹੋਈ ਆ। ਤੇ ਛੋਟੇ ਮੋਟੇ ਕੰਮ ਅੱਗੇ ਪੰਜਾਬ 'ਚ ਆਪਣੇ ਸਾਰੇ ਹੁੰਦੇ ਸੀ, ਹੁਣ ਇੱਧਰਲੇ ਪਾਸੇ ਹੀ ਇਹ ਚੀਜ਼ਾਂ ਰਹਿ ਗਈਆਂ। ਜੰਗਲ ਹੀ ਜੰਗਲ ਹੈ ਚਾਰੇ ਪਾਸੇ। ਉੱਪਰੋਂ ਜਾ ਕੇ ਪਹਾੜੀ ਤੋਂ ਤੁਹਾਨੂੰ ਦਿਖਾਲਦਾ ਮੈਂ। ਆਹ ਖੇਤਾਂ ਦੀ ਬਾੜ ਕੀਤੀ ਹੋਈ ਆ, ਬਿਜਲੀ ਛੱਡੀ ਹੁੰਦੀ ਇਹਨਾਂ ਦੀ, ਕਿਉਂਕਿ ਜੰਗਲੀ ਜਾਨਵਰ ਆਣ ਕੇ ਫਸਲਾਂ ਤਬਾਹ ਕਰ ਦਿੰਦੇ ਆ। ਬਾਕੀ ਜ਼ਿਆਦਾਤਰ ਜੰਗਲ ਹੀ ਲਾਇਆ ਹੋਇਆ ਆ। ਸਾਹਮਣੇ ਜਿਹੜਾ ਆਪਣਾ ਡੈਮ ਦੇ ਉੱਪਰ ਜਾਣਾ ਆ, ਆਪਾਂ ਪਹਿਲਾਂ ਡੈਮ ਦੇ ਹੇਠਲੇ ਪਾਸੇ ਤੁਹਾਨੂੰ ਜਲਦੀ ਜਲਦੀ ਦਿਖਾ ਦਿੰਦੇ ਆ। ਆ ਜਿਹੜੇ ਮੰਦਿਰ ਦੀ ਗੱਲ ਕਰਦੇ ਸੀ ਨਾ, ਉਹ ਦੇਖੋ ਉੱਪਰ ਪਹਾੜੀ ਤੇ ਖੜੀ ਪਹਾੜੀ ਆ ਤੇ ਕਾਫੀ ਉੱਚਾ ਆ ਮੰਦਿਰ ਇਹ, ਤੇ ਤੁਹਾਨੂੰ ਦਿਖਾਲਦੇ ਦੂਰੋਂ ਜਿੰਨੇ ਵੀ ਨੇੜੇ ਤੇੜੇ ਪਹਾੜ ਹੈ ਸਾਰਿਆਂ ਤੋਂ ਇਹ ਮੰਦਿਰ ਸਾਹਮਣੇ ਦਿਖਾਈ ਦਿੰਦਾ। ਆਜੋ ਆਪਾਂ ਡੈਮ ਦਾ ਪਹਿਲਾਂ ਤੁਹਾਨੂੰ ਥੱਲੜਾ ਪਾਸਾ ਥੋੜ੍ਹਾ ਜਿਹਾ ਜਲਦੀ ਜਲਦੀ ਦਿਖਾਲ ਦਿੰਦੇ ਆ ਵੀ ਕੀ ਹਿਸਾਬ ਕਿਤਾਬ ਹੁੰਦਾ ਇਹਦਾ। ਆਹ ਦੇਖੋ ਸਾਹਮਣੇ ਡੈਮ, dholbaha Dam. ਇਹ 1980-90 ਦੇ ਦਸ਼ਕ ਦੇ ਵਿੱਚ ਪੰਜਾਬ 'ਚ ਡੈਮ ਬਣੇ ਸੀ, ਇਹ ਉਹਨਾਂ ਦੇ ਵਿੱਚੋਂ ਇੱਕ ਸੀਗਾ ਇਹ dholbaha Dam. ਤੇ ਉਸ ਤੋਂ ਬਾਅਦ ਆ ਜਿਹੜੀ ਰੋਡ ਆ ਸੱਜੇ ਪਾਸੇ ਮੇਰੇ, ਇਹ ਚੱਲ ਜਾਂਦੀ ਆ ਸਿੱਧੀ ਚਿੰਤਪੁਰਨੀ। ਤੇ ਆਹ ਸਾਹਮਣੇ ਦੋ ਪਹਾੜੀਆਂ ਪਾੜ ਕੇ ਵਿੱਚ ਦੀ ਰਾਹ ਬਣਿਆ ਸੀਗਾ ਡੈਮ ਦੇ ਉੱਪਰ ਜਾਣ ਲਈ। ਆਪਾਂ ਪਹੁੰਚ ਚੁੱਕੇ ਆ, ਗੱਡੀਆਂ ਖੜੀਆਂ ਹੋਈਆਂ ਆ। ਤੇ ਆ ਜਾਓ ਅੰਦਰਲੇ ਪਾਸੇ। ਤੁਹਾਨੂੰ ਵੀ ਜਦੋਂ ਆਉਣਾ ਹੋਵੇ ਨਾ, ਜਦੋਂ ਦੁਪਹਿਰੇ ਦਿਨ ਦੇ ਨਾ ਆਈਓ ਗਰਮੀਆਂ ਨੂੰ, ਵੈਸੇ ਠੰਡੀ ਹਵਾ ਚੱਲਦੀ ਆ, 45-46 ਦੇ ਟੈਂਪਰੇਚਰ 'ਚ ਵੀ ਬਾਹਲਾ ਪਤਾ ਜਿਹਾ ਨਹੀਂ ਲੱਗਦਾ। ਤੇ ਹਵਾ ਕਾਫੀ, ਤੁਸੀਂ ਦੇਖ ਹੀ ਸਕਦੇ ਹੋ ਦਰਖਤ ਕਿੰਨੇ ਸੰਘਣੇ ਸੰਘਣੇ ਇੱਥੇ ਹੈਗੇ ਆ। ਫਸਲ ਹੋਰ ਤਾਂ ਕੋਈ ਬੀਜੀ ਨਹੀਂ ਇੱਥੇ, ਸਾਰੇ ਦਰਖਤ ਹੀ ਦਰਖਤ ਹੈਗੇ ਆ। ਵਿਊ ਦੇਖੋ ਇੱਕ ਵਾਰੀ, ਡੈਮ ਦੇ ਉੱਪਰ ਆ ਚੁੱਕੇ ਆਪਾਂ। ਪਾਣੀ ਦੇਖੋ ਇੱਧਰਲੇ ਪਾਸੇ, ਵਿਸ਼ਾਲ ਝੀਲ ਤੇ ਫੁੱਲਾਂ ਵਾਲਾ, ਪੀਲੇ ਰੰਗ ਦੇ ਫੁੱਲਾਂ ਵਾਲਾ ਇੱਕ ਕਿੱਡਾ ਵੱਡਾ ਦਰਖਤ। ਚਾਰੇ ਪਾਸੇ ਹਰੇ ਭਰੇ ਪਹਾੜ ਹੈਗੇ ਆ, ਦੂਰ ਤੱਕ ਗ੍ਰੀਨਰੀ ਹੀ ਗ੍ਰੀਨਰੀ ਹੈ। ਆ ਜਾਓ ਅੱਗੇ। ਆ ਦੇਖੋ ਇੱਥੇ ਪਿਕਨਿਕ ਮਨਾ ਰਹੇ ਲੋਕ, ਸਾਹਮਣੇ ਪਾਣੀ। ਆ ਦੇਖੋ ਜਵਾਨ ਕਿੱਦਾਂ ਬੈਠਾ। ਕੀ ਨਾਂ ਤੇਰਾ ਕਾਕਾ?
ਮੁਹੰਮਦ ਅਕਬਰ।
ਹੈਂ?
ਮੁਹੰਮਦ ਅਕਬਰ।
ਮੁਹੰਮਦ ਅਕਬਰ। ਇੱਥੇ ਕਿੱਦਾਂ ਚੜਿਆ ਉੱਪਰ? dholbaha Dam, ਸ਼ਾਮ ਦਾ ਟਾਈਮ, ਲੋਕ ਸਾਰੇ ਘੁੰਮਣ ਫਿਰਨ ਆ ਰਹੇ ਆ ਤੇ ਮਾਹੌਲ ਬਹੁਤ ਵਧੀਆ ਆ।
ਭਾਜੀ, ਕੀ ਨਾਂ ਤੁਹਾਡਾ?
ਭਾਈ, ਮੇਰਾ ਨਾਮ ਆਦਰਸ਼ ਕੁਮਾਰ ਜੀ।
ਆਦਰਸ਼ ਕੁਮਾਰ, ਕਿੱਥੋਂ ਆਏ ਤੁਸੀਂ?
ਕੁਮਾਰ। ਭਾਈ, ਪਿੰਡ ਆਪਣਾ ਬਸੀ ਵਜੀਦ।
ਅੱਛਾ, ਤੇ ਇੱਥੇ ਕਿੱਦਾਂ ਆਏ?
ਹਾਂਜੀ। ਇੱਥੇ ਭਾਜੀ ਬਸ ਘੁੰਮਣ ਫਿਰਨ, ਕੁਦਰਤ ਦਾ ਨਜ਼ਾਰਾ ਲੈਣ।
ਅੱਗੇ ਵੀ ਆਏ ਤੁਸੀਂ?
ਹਾਂਜੀ ਭਾਈ, ਅਕਸਰ ਆਉਂਦੇ ਰਹੀਦਾ ਅਸੀਂ ਇੱਥੇ।
ਹਾਂ,
ਜਦੋਂ ਫ੍ਰੀ ਹੋਈਦਾ ਟਾਈਮ ਸਪੈਂਡ ਕਰਨ ਆਈਦਾ ਇੱਥੇ, ਕੁਦਰਤ ਦਾ ਨਜ਼ਾਰਾ ਮਾਣਨ ਆਈਦਾ।
ਵੈਰੀ ਗੁੱਡ। ਵੈਸੇ ਕੀ ਕਰਦੇ ਹੋ ਤੁਸੀਂ?
ਵੈਸੇ ਮੈਂ ਸਟੂਡੈਂਟ ਹਾਂ ਜੀ।
ਕੀ ਲੱਗਦਾ ਇੱਥੇ ਤੁਹਾਨੂੰ?
ਇੱਥੇ ਵਧੀਆ ਸ਼ਾਂਤ ਮਾਹੌਲ ਆ, ਆਪਾਂ ਨੂੰ ਸਕੂਨ ਮਿਲਦਾ ਇੱਕ ਤਰ੍ਹਾਂ ਦਾ।
ਵੈਰੀ ਗੁੱਡ, ਵਧੀਆ, ਮਤਲਬ ਨੇਚਰ ਨੂੰ ਪਿਆਰ ਕਰਨ ਵਾਲੇ ਹੋ ਤੁਸੀਂ।
ਹਾਂਜੀ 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 ਹਾਂਜੀ, ਵਧੀਆ ਸਾਰਾ ਸਿਸਟਮ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਓਕੇ ਓਕੇ, ਧੰਨਵਾਦ ਜੀ।
ਤੁਹਾਨੂੰ ਨਾ ਸਾਰਾ ਕੁਝ ਜਲਦੀ ਜਲਦੀ ਦਿਖਾ ਦੇਣਾ। ਆਹ ਦੇਖੋ ਉੱਪਰ ਜਿਹੜੀਆਂ ਆਪਾਂ ਕਿਲ੍ਹੇ ਦੀ ਗੱਲ ਕਰਦੇ ਸੀ, ਇਹ ਪੁਰਾਤੱਤਵ ਵਿਭਾਗ ਵਾਲਿਆਂ ਦੇ ਅੰਡਰ ਹੈ। ਉਹ ਦੱਸਦੇ ਕਿ ਇਹ ਜਿਹੜਾ ਕਿਲ੍ਹਾ ਹੀ ਆ ਤੇ ਉੱਪਰ ਇੱਕ ਮੰਦਿਰ ਹੈ, ਉਸ ਮੰਦਿਰ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ। ਤੇ ਉੱਪਰੋਂ ਨਾ ਦੱਸਦੇ ਕਿ ਲਾਹੌਰ ਦਿਖਾਈ ਦਿੰਦਾ ਹੁੰਦਾ ਸੀ। ਆਹ ਸਾਹਮਣੇ ਆਪਣੀ ਗੱਡੀ ਪਾਰਕ ਕਰਕੇ ਆਪਾਂ ਤਕਰੀਬਨ ਅੱਧ ਦੇ ਵਿੱਚ ਆ ਚੁੱਕੇ ਹਾਂ ਤੇ ਆਦਤ ਨਹੀਂ ਆ, ਥੋੜ੍ਹਾ ਥੋੜ੍ਹਾ ਸਾਹ ਸੂਹ ਜਿਹਾ ਤਾਂ ਚੜ੍ਹਦਾ। ਤੇ ਆਪਾਂ ਇੱਧਰਲੇ ਪਾਸੇ ਨੂੰ ਜਾਣਾ। ਪੌੜੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਦਾ ਆਲਾ ਦੁਆਲਾ। ਇੱਧਰਲੇ ਪਾਸੇ ਦੇਖੋ, ਉਹ ਵੀ ਮੰਦਿਰ ਹੈ ਇੱਕ, ਉਹ ਵੀ ਪਹਾੜੀ ਦੇ ਉੱਪਰ ਹੈ। ਪਰ ਇਸ ਇਲਾਕੇ ਤੋਂ ਸਭ ਤੋਂ ਉੱਚੀ ਪਹਾੜੀ ਇਹੀ ਹੈ ਜਿੱਥੇ ਆਪਾਂ ਜਾ ਰਹੇ ਹਾਂ। ਉੱਪਰ ਜਾ ਕੇ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਲਦੇ ਹਾਂ, ਜੁੜੇ ਰਹੋ ਚੈਨਲ ਦੇ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ 284 ਪੌੜੀਆਂ ਚੜ੍ਹ ਕੇ। ਸਾਹਮਣੇ ਮੰਦਿਰ, ਕਿਲ੍ਹੇ ਨਾਂ ਦੀ ਕੋਈ ਚੀਜ਼ ਨਹੀਂ ਹੈ, ਪਰ ਇਹ ਦੱਸਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਉਹਦੀਆਂ ਫੌਜਾਂ ਇੱਥੇ ਚਾਰੇ ਪਾਸੇ ਮੁਆਇਨਾ ਕਰਦੀਆਂ ਹੁੰਦੀਆਂ ਸੀ। ਆ ਜਿਹੜਾ ਮੰਦਿਰ ਦੇ ਉੱਤੇ ਚੌਰਸ ਜਾਂ ਕੁਛ ਦੇਖਦੇ ਆ, ਇੱਥੇ ਦੱਸਦੇ ਕਿ ਚਾਰੇ ਪਾਸੇ ਨਾ ਕੁਛ ਚਮਕਣ ਵਾਲੀ ਚੀਜ਼ ਜਾਂ ਸ਼ੀਸ਼ਾ ਲੱਗਾ ਹੁੰਦਾ ਸੀ, ਜਿਹਦੇ ਕਰਕੇ ਦੂਰੋਂ ਪਤਾ ਲੱਗ ਜਾਂਦਾ ਸੀ ਵੀ ਇਹ ਸਭ ਤੋਂ ਉੱਚੀ ਪਹਾੜੀ ਆ ਤੇ ਅਸੀਂ ਇੱਥੇ ਪਹੁੰਚਣਾ ਆ। ਸਾਹਮਣੇ ਤੁਸੀਂ ਖੂਹ ਦੇਖ ਲਓ। ਇਹ ਖੂਹ ਦਾ ਜਿਹੜਾ ਪਾਣੀ ਆ ਨਾ, ਉਹ ਬਾਰਿਸ਼ਾਂ ਦਾ ਹੀ ਇਕੱਠਾ ਹੋ ਕੇ ਇਹਦੇ ਵਿੱਚ ਜਮ੍ਹਾਂ ਹੁੰਦਾ ਹੁੰਦਾ ਸੀ। ਉਸ ਟਾਈਮ ਦੀ ਟੈਕਨੀਕ ਦੇਖ ਲਓ ਕਿੱਦਾਂ ਸਕੁਏਅਰ ਦੇ ਵਿੱਚ, ਮੇਰਾ ਖਿਆਲ 8 ਪਹਿਲੂ ਇਹ ਖੂਹ ਹੈਗਾ। ਤੇ ਉੱਪਰ ਜਿਹੜਾ ਜਾਲ ਲਾਇਆ ਨਾ, ਇਹ ਪੁਰਾਤੱਤਵ ਵਿਭਾਗ ਵਾਲਿਆਂ ਨੇ ਸੇਫਟੀ ਵਾਈਜ਼ ਲਾਇਆ ਹੋਇਆ ਤੇ ਸਾਈਡਾਂ ਤੇ ਗਰਿੱਲਾਂ ਵੀ ਉਹਨਾਂ ਨੇ ਲਾਈਆਂ। ਵੈਸੇ ਕਿਲ੍ਹਾ ਕਹਿੰਦੇ ਆ ਪੁਰਾਤੱਤਵ ਵਿਭਾਗ ਵਾਲੇ, ਪਰ ਕਿਲ੍ਹੇ ਵਰਗੀ ਕੋਈ ਚੀਜ਼ ਇੱਥੇ ਹੈ ਨਹੀਂ ਸਿਵਾਏ ਮੰਦਿਰ ਔਰ ਇਸ ਖੂਹ ਤੋਂ। ਚਾਰੇ ਪਾਸੇ ਦਾ ਵਿਊ ਦੇਖੋ, ਵਾਕਿਆ ਹੀ ਸਾਰੀਆਂ ਪਹਾੜੀਆਂ ਨਾਲੋਂ ਉੱਚੀ ਪਹਾੜੀ ਆ। ਮਹਾਰਾਜਾ ਰਣਜੀਤ ਸਿੰਘ ਆਪਣੇ ਟਾਈਮ ਦੇ ਵਿੱਚ ਜਦੋਂ ਇੱਥੋਂ ਦੀ ਲੰਘਦੇ ਹੁੰਦੇ ਸੀਗੇ ਤਾਂ ਉਹ ਇਸ ਪਹਾੜੀ ਦੇ ਉੱਤੇ ਦੱਸਦੇ ਆ ਵੀ ਉਹਦੀਆਂ ਫੌਜਾਂ ਰੁਕ ਕੇ ਚਾਰੇ ਪਾਸੇ ਦਾ ਮੁਆਇਨਾ ਕਰਦੀਆਂ ਹੁੰਦੀਆਂ ਸੀਗੀਆਂ। ਆਹ ਦੇਖੋ ਇੱਧਰਲੇ ਪਾਸੇ ਵੀ ਬਹੁਤ ਦੂਰ ਤੱਕ ਇਹਦਾ ਜਿਹੜੀ ਸ਼ੀਸ਼ੇ ਦੀ ਚਮਕ ਸੀ ਜਾਂ ਕੋਈ ਚਮਕਣ ਵਾਲੀ ਚੀਜ਼ ਲੱਗੀ ਹੁੰਦੀ ਸੀ ਨਾ, ਉਹ ਦੂਰੋਂ ਹੀ ਦਿਸਦੀ ਹੁੰਦੀ ਸੀਗੀ ਪਹਿਲੀਆਂ 'ਚ। ਮੰਦਿਰ ਦੇ ਅਗਲੇ ਪਾਸੇ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ। ਕਾਫੀ ਪੁਰਾਣਾ ਮੰਦਿਰ ਹੈਗਾ ਤੇ ਪੁਰਾਣਾ ਹੀ ਬਣਿਆ ਹੋਇਆ। ਇਹ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਪੁਰਾਤੱਤਵ ਵਿਭਾਗ ਦੇ ਅੰਡਰ ਹੀ ਹੈਗੀਆਂ ਆ।
ਅੰਦਰ ਮਾਤਾ ਸ਼ੇਰਾਂ ਵਾਲੀ ਦੀ ਮੂਰਤੀ ਫੋਟੋ ਰੱਖੀ ਹੋਈ ਹੈ, ਮੂਰਤੀ ਤਾਂ ਨਹੀਂ ਹੈਗੀ ਜੀ। ਚਲੋ ਜੀ, ਆਹ ਦੇਖੋ ਵਿਊ। ਆ ਜਦੋਂ ਪਰਲੇ ਪਾਸੇ ਨੂੰ ਦੇਖਦੇ ਆ ਨਾ, ਇੱਧਰਲੇ ਪਾਸੇ ਪਾਕਿਸਤਾਨ ਪੈ ਜਾਂਦਾ, ਲਾਹੌਰ ਦੱਸਦੇ ਆ। ਉਹਨਾਂ ਟਾਈਮਾਂ 'ਚ ਇੱਥੋਂ ਦਿਸਦਾ ਹੁੰਦਾ ਸੀਗਾ, ਹੁਣ ਤਾਂ ਪ੍ਰਦੂਸ਼ਣ ਦੇ ਕਰਕੇ ਨਹੀਂ ਦਿਸਦਾ। ਵਿਊ ਦੇਖੋ ਕਿੰਨਾ ਸ਼ਾਨਦਾਰ ਹੈ। ਚਾਰੇ ਪਾਸੇ ਇੱਕ ਵਾਰੀ ਦਿਖਾ ਦੇਣਾ ਮੈਂ ਤੁਹਾਨੂੰ। ਆਹ ਸਾਹਮਣੇ ਖੂਹ ਆ, ਆਹ ਮੰਦਿਰ ਹੈ, ਹੋਰ ਕੁਝ ਖਾਸ ਦੇਖਣ ਨੂੰ ਹੈ ਨਹੀਂ, ਪਰ ਇੱਥੇ ਤੁਸੀਂ ਘੰਟੇ ਗੁਜ਼ਾਰ ਸਕਦੇ ਆ। ਆਹ ਹਵਨ ਕੁੰਡ ਬਣਿਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਪਾਸੇ। ਤੇ ਦੇਖੋ ਸਾਰਿਆਂ ਨਾਲ, ਸਾਰੀਆਂ ਪਹਾੜੀਆਂ ਨਾਲੋਂ ਉੱਚੀ ਪਹਾੜੀ ਇਹੀ ਆ। ਬਹੁਤ ਵਧੀਆ ਲੱਗਦਾ ਸਾਰਾ ਪੰਜਾਬ ਦਾ ਇਲਾਕਾ, ਜੰਗਲੀ ਇਲਾਕਾ ਤੁਸੀਂ ਦੇਖ ਹੀ ਸਕਦੇ ਹੋ। ਸਾਰੀਆਂ ਪਹਾੜੀਆਂ ਨਾਲੋਂ ਉੱਚੀ ਪਹਾੜੀ ਆ। ਚੜ੍ਹਨੀਆਂ ਵੀ ਪੌੜੀਆਂ ਕੋਈ ਜ਼ਿਆਦਾ ਨਹੀਂ, 284 ਪੌੜੀਆਂ, ਪਰ ਵਧੀਆ ਲੱਗਾ ਇੱਥੇ ਆਣ ਕੇ। ਤੁਸੀਂ ਵੀ ਜਦੋਂ ਮਰਜ਼ੀ ਆ ਸਕਦੇ, ਛੋਟਾ ਮੋਟਾ ਖਾਣ ਪੀਣ ਲਈ ਜਾਂ ਪਾਣੀ ਦਾ ਪ੍ਰਬੰਧ ਨਾਲ ਲੈ ਕੇ ਆਇਓ ਜੀ। ਚੱਲਦੇ ਹੁਣ ਆਪਾਂ ਥੱਲੇ, ਆਪਾਂ ਅਗਲੇ ਪੜਾਅ ਵੱਲ। ਆਪਾਂ ਚੱਲਦੇ ਹੁਣ ਝਰਨੇ ਵਾਲੀ ਸਾਈਡ ਨੂੰ। ਜਿੰਨੀਆਂ ਪੌੜੀਆਂ ਚੜ੍ਹੇ ਆ, ਉਤਰਨੀਆਂ ਤਾਂ ਬਹੁਤ ਸੌਖੀਆਂ ਹੁਣ। ਇੱਥੇ ਨਾ ਟੈਂਪਰੇਚਰ ਦਾ ਬਾਹਲਾ ਪਤਾ ਨਹੀਂ ਲੱਗਦਾ, ਠੰਡੀ ਹਵਾ ਚੱਲਦੀ ਆ। ਜੰਗਲੀ ਜੰਗਲ ਕਰਕੇ ਬਹੁਤ ਫਾਇਦਾ। ਚਾਰੇ ਪਾਸੇ ਹਰਿਆਲੀ ਤੁਸੀਂ ਦੇਖ ਹੀ ਸਕਦੇ ਹੋ, ਸਾਰੇ ਪਾਸੇ ਹਰਿਆਲੀ ਹਰਿਆਲੀ ਆ। ਆਪਾਂ ਚੱਲਦੇ ਹੁਣ thana dam ਤੇ ਨਾਲੇ ਉੱਥੇ ਨਾ ਝਰਨਾ ਆ ਤੇ ਕੁਝ ਆਫ ਰੋਡਿੰਗ ਕਰਨੀ ਆਪਾਂ। ਜੁੜੇ ਰਹੋ ਚੈਨਲ ਦੇ ਨਾਲ। ਦੇਖੋ ਦਰਖਤ ਦੇਖੋ ਇਸ ਪਾਸੇ, ਇਹ ਵੀ ਤਾਂ ਪੰਜਾਬ ਦਾ ਇਲਾਕਾ। ਅਸਲ 'ਚ ਨਾ ਜੰਗਲੀ ਜਾਨਵਰਾਂ ਤੋਂ ਡਰਦੇ ਲੋਕਾਂ ਨੇ ਜ਼ਿਆਦਾਤਰ ਇੱਧਰਲੇ ਪਾਸੇ ਨਾ ਖੇਤਾਂ ਦੇ ਵਿੱਚ ਸਫੈਦੇ ਜਾਂ ਕੁਝ ਹੋਰ ਉਹ ਲਾਏ ਹੋਏ। ਮਨਹੋਤਾ ਪਿੰਡ ਦੇ ਕੋਲ ਪਹੁੰਚ ਚੁੱਕੇ ਆ। ਆਹ ਰੋਡ ਮਨਹੋਤਾ ਪਿੰਡ ਨੂੰ ਚੱਲਦੇ, ਸਿੱਧਾ ਜੇ ਜਾਂਦੇ ਆਪਾਂ ਤਲਵਾੜੇ ਚੱਲ ਜਾਣਾ ਤੇ ਆਪਾਂ ਇੱਧਰਲੇ ਪਾਸੇ ਨੂੰ ਆ ਚੁੱਕੇ ਆ। ਤੇ ਆਹ ਸਾਈਡ ਤੇ ਜਿਹੜਾ ਖਾਲੀ ਜਗ੍ਹਾ ਪਈ ਹੈ ਨਾ, ਇਹ ਚੋਅ ਆ ਤੇ ਇਹਦੇ ਵਿੱਚ ਦੀ ਅਕਸਰ ਪਾਣੀ ਪੂਣੀ ਚੱਲਦਾ ਦਿਸ ਜਾਂਦਾ ਹੈ। ਤੁਹਾਨੂੰ ਅੱਗੇ ਜਾ ਕੇ ਮੈਂ ਦਿਖਾਲਦਾ। ਝਰਨੇ ਤੇ ਜਾਣਾ ਸੀ?
ਜਾਓ ਜੀ।
ਕਿੱਧਰ ਦੀ ਰਸਤਾ?
ਰਸਤਾ ਉਹ ਜੀ ਥੱਲਿਓ ਸੱਜੇ ਹੱਥ ਨੂੰ ਆ ਜੀ।
ਅੱਛਾ, ਪਿੱਛੇ ਜਾਈਏ ਅਸੀਂ ਹੁਣ?
ਹਾਂਜੀ।
ਠੀਕ ਹੈ ਜੀ।
ਅੱਛਾ।
ਆਪਾਂ ਨੂੰ ਹੁਣ ਪਿੱਛੇ ਮੁੜਨਾ ਪੈਣਾ, ਆਪਾਂ ਥੋੜਾ ਅੱਗੇ ਆ ਗਏ ਆ ਤੇ ਉੱਥੇ ਝਰਨੇ ਤੇ ਚੱਲਦੇ। ਵਿਊ ਦੇਖੋ ਇੱਕ ਵਾਰੀ ਇੱਥੇ। ਇਹਦੀ ਵੀਡੀਓ ਪੂਰੀ ਫੁੱਲ ਵੀਡੀਓ ਬਣੀ ਹੋਈ ਆ ਤੇ ਤੁਹਾਨੂੰ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਛੱਡ ਦਾਂਗਾ, ਤੁਸੀਂ ਦੇਖਿਓ। ਵਿਊ ਦੇਖੋ ਕਿੰਨਾ ਸ਼ਾਨਦਾਰ ਹੈ। ਇੱਥੇ ਵੀ ਸੇਮ ਜਿਹੜਾ ਪਿੱਛੇ ਡੈਮ ਦਾ ਦਿਖਾਇਆ, ਉਹੀ ਇੱਥੇ ਯੂਨਿਟ ਲੱਗੇ ਹੋਏ ਆ। ਦੇਖੋ ਪਾਣੀ ਦੀ ਆਵਾਜ਼ ਆ ਰਹੀ ਹੈ। ਬਹੁਤ ਸ਼ਾਨਦਾਰ ਵਿਊ, ਠੰਡੀ ਹਵਾ ਚੱਲ ਰਹੀ ਹੈ। ਬੇਸ਼ੱਕ ਪੰਜਾਬ ਦੇ ਵਿੱਚ ਥੱਲੜੇ ਏਰੀਏ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਨਾ, ਉਹ 46 47 ਤੱਕ ਜਾ ਰਿਹਾ, ਪਰ ਇੱਥੇ ਠੰਡੀ ਹਵਾ ਚੱਲ ਰਹੀ ਹੈ। ਤੇ ਆਪਾਂ ਹੁਣ ਪਿੱਛੇ ਆ ਗਏ ਆ। ਇੱਥੋਂ ਆਪਾਂ ਅੱਗੇ ਲੰਘ ਗਏ ਸੀਗੇ ਤੇ ਇੱਥੋਂ ਮੁੜਨਾ ਆਪਾਂ। ਤੁਸੀਂ ਵੀ ਦੇਖ ਲਓ, ਇੱਧਰੋਂ ਜਦੋਂ ਆਏ ਹਨਾ, ਉਧਰੋਂ ਆਣ ਕੇ ਸਿੱਧੇ ਇੱਧਰ ਨੂੰ ਮੁੜ ਜਾਣਾ। ਆਹ ਆ ਰਸਤਾ ਜਾਂਦਾ ਕੱਚਾ ਪੱਕਾ ਜਿਹਾ। ਤੇ ਬਾਕੀ ਦੇਖਦੇ ਆ, ਸਾਹਮਣੇ ਘਰ ਘੁਰ ਬਣੇ ਹੋਏ ਆ। ਆ ਇੱਕ ਪੁਰਾਣਾ ਖੂਹ ਆ, ਦੇਖ ਲਓ।
ਇਹ ਦੇਖ ਲਓ ਵੀ ਜਿੱਥੇ ਨਦੀਆਂ ਨਾਲੇ ਹੁੰਦੇ ਸੀ, ਉਹਦੇ ਨੇੜੇ ਬਣਾ ਲੈਂਦੇ ਹੁੰਦੇ ਸੀਗੇ, ਤਾਂ ਪਾਣੀ ਆਪਣੇ ਆਪ ਇੱਥੋਂ ਵਧੀਆ ਤਾਜ਼ਾ ਪਾਣੀ ਮਿਲ ਜਾਂਦਾ ਹੁੰਦਾ ਸੀਗਾ। ਰਸਤਾ ਤਾਂ ਸੰਕਰਿਆ ਜਿਹਾ ਹੀ ਆ, ਛੋਟਾ ਜਿਹਾ ਆ, ਪਰ ਗੱਡੀ ਗੁੱਡੀ ਨੇੜੇ ਚੱਲ ਜਾਂਦੀ ਆ। ਜਾ ਕੇ ਦੇਖਦੇ ਹਾਂ ਆਪਾਂ, ਜੇ ਝਰਨੇ ਤੱਕ ਆਪਾਂ ਪਹੁੰਚ ਗਏ ਤਾਂ ਨਜ਼ਾਰਾ ਆ ਜਾਊਗਾ। ਬਹੁਤ ਸ਼ਾਨਦਾਰ ਝਰਨਾ ਆ, ਪੰਜਾਬ ਦਾ ਝਰਨਾ। ਬਾਕੀ ਇਹ ਜੰਗਲ ਸਾਰਾ ਪੰਜਾਬ ਦਾ ਹੀ ਆ, ਦੇਖ ਲਓ। ਲਓ ਜੀ, ਹੁਣ ਆਪਾਂ ਆਫ ਰੋਡਿੰਗ ਵਾਲੀ ਸਾਈਡ ਨੂੰ ਤੁਰ ਪਏ ਆ, ਸਮਝ ਲਓ। ਆਹ ਦੇਖੋ ਜੀ, ਆਫ ਰੋਡਿੰਗ ਦਾ ਵੀ ਨਜ਼ਾਰਾ ਲਓ। ਪਾਣੀ ਦੇਖੀ ਜਾਓ ਯਾਰ, ਵਾੜ ਹੀ ਦਿੰਨੇ ਗੱਡੀ ਅੰਦਰ। ਆਹ ਦੇਖੋ, ਕਾਰ ਸਾਡੀ ਆਫ ਰੋਡਿੰਗ ਵਾਲੀ ਹੈ ਨਹੀਂ, ਪਰ ਅਸੀਂ ਧੱਕਾ ਕਰੀ ਜਾਂਦੇ ਇਹਦੇ ਨਾਲ।
ਲੈਣਾ ਰਿਸਕ ਫਿਰ।
ਰਸਤਾ ਸਾਰਾ ਹੀ ਖਤਰਨਾਕ ਹੈ। ਜਾਂ ਪਤਾ ਕਰਕੇ ਇੱਕ ਵਾਰੀ ਪੁੱਛ ਕੇ ਆਉਣੇ ਪਹਿਲਾਂ, ਜ਼ਿਆਦਾ ਟਾਈਮ ਨਾ ਲਾਈ ਉੱਥੇ।
ਮੈਂ ਪੁੱਛ ਗਿਆ। ਮੈਂ ਪੁੱਛ
ਤੇ ਹੁਣ ਦੇਖਦੇ ਹਾਂ, ਝਰਨੇ ਬਾਰੇ ਪਤਾ ਕਰ ਰਹੇ ਹਾਂ। ਬੰਦਾ ਗਿਆ ਸਾਡਾ ਪੁੱਛਣ ਤੇ ਦੇਖਦੇ ਹਾਂ ਕਿ ਗੱਡੀ ਅੱਗੇ ਨਹੀਂ ਜਾਣੀ ਕਹਿੰਦੇ, ਤੇ ਪਰ ਅਸੀਂ ਜਿੱਥੇ ਤੱਕ ਗੱਡੀ ਜਾਊਗੀ ਲੈ ਕੇ ਜਾਵਾਂਗੇ, ਭਾਜੀ ਉਹਨਾਂ ਨੇ ਦੱਸਿਆ। ਤੇ ਦੇਖਦੇ ਹਾਂ ਹੁਣ ਕਿੱਦਾਂ ਮਾਹੌਲ ਬਣਦਾ। ਤੇ ਲਓ ਜੀ, ਹੈ ਨਜ਼ਾਰਾ ਯਾਰ, ਬਾਕੀ ਗੱਲਾਂ ਦੀਆਂ ਗੱਲਾਂ, ਐਦਾਂ ਦੀਆਂ ਜਗ੍ਹਾ ਤੇ ਘੁੰਮਣਾ ਬੜਾ ਵਧੀਆ ਲੱਗਦਾ ਆਪਣੇ ਆਪ 'ਚ। ਤੇ ਆਹ ਦੇਖੋ ਜੰਗਲ, ਜੰਗਲ ਦੇ ਵਿੱਚ ਘਰ ਤੇ ਘਰਾਂ ਦੇ ਵਿੱਚ ਨੇਚਰ ਨੂੰ ਪਿਆਰ ਕਰਨ ਵਾਲੇ ਰਹਿੰਦੇ ਲੋਕ। ਜਿੱਥੇ ਤੱਕ ਗੱਡੀ ਜਾਊਗੀ ਆਪਾਂ ਲੈ ਕੇ ਜਾਂਦੇ, ਬਾਕੀ ਦੇਖਦੇ ਹਾਂ। ਪੱਥਰ ਕਾਫੀ ਉੱਚੇ ਨੀਵੇਂ ਆ, ਪਰ ਜਾਵਾਂਗੇ ਤਾਂ ਜ਼ਰੂਰ। ਗੱਡੀ ਨਾਲ ਲੱਗ ਗਈ ਮਾੜੀ ਜਿਹੀ ਪੱਥਰ ਦੇ। ਜਿਹਦੀਆਂ ਨੀਵੀਆਂ ਗੱਡੀਆਂ ਉਹ ਨਾ ਲੈ ਕੇ ਆਈਓ, ਸਾਡੀ ਸਲਾਹ ਆ। ਅਸੀਂ ਤਾਂ ਔਖੇ ਸੌਖੇ ਹੁਣ ਲਈ ਜਾਂਦੇ ਆ, ਤੇ ਤੁਸੀਂ ਮਾੜਾ ਜਿਹਾ ਧਿਆਨ ਰੱਖਿਓ ਇਸ ਗੱਲ ਦਾ। ਆਹ ਦੇਖੋ, ਹੁਣ ਐ ਨੂੰ ਚੜ੍ਹਨਾ ਉੱਪਰ ਨੂੰ।
ਮੈਂ ਪਹਿਲਾਂ
ਤੇ ਆਹ ਲਓ ਜੀ, ਬਹੁਤ ਖਤਰਨਾਕ ਰਸਤਾ।
ਬੰਦਾ ਖਤਰਨਾਕ ਹੈ। ਲਓ ਜੀ।
ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਬੋਲ ਸੱਚੇ ਦਰਬਾਰ ਕੀ ਜੈ।
ਉਹ ਬੱਲੇ, ਕੀ ਬਾਤ ਹੈ! ਡਰਾਈਵਰੀ, ਡਰਾਈਵਰੀ ਭਾਜੀ, ਡਰਾਈਵਰੀ।
ਰਸਤਾ ਵਾਕਿਆ ਖਤਰਨਾਕ ਹੈ, ਧੂੜ ਹੀ ਧੂੜ ਉੱਭਰ ਗਈ ਆ। ਦੇਖੋ ਇੱਧਰਲੇ ਪਾਸੇ ਬਹੁਤ ਧੂੜ ਉੱਭਰੀ, ਕਿਉਂਕਿ ਹੁਣ ਹੈ ਤਾਂ ਜਿੱਦਾਂ ਰਹਿੰਦੇ ਰਹਿੰਦੇ ਕੋਈ ਨਹੀਂ ਆਹ ਮਿੱਟੀ ਆਉਣੀ ਅੰਦਰ। ਆ ਲਓ ਜੀ,
ਪੂਰਾ ਕਰ ਹੀ ਦਿੱਤਾ ਕੰਮ ਤੇ।
ਤਾਕੀ ਕਿਹੜੀ ਖੁੱਲੀ, ਬੰਦ ਕਰੋ ਵੀ। ਹੁਣ ਇੱਥੋਂ ਮੇਰਾ ਖਿਆਲ ਆ ਰੋਕਦੀ, ਇੱਥੇ ਗੱਡੀ ਰੋਕ ਲਈਏ।
ਹਾਂ, ਨਹੀਂ। ਲਓ ਜੀ, ਗੱਡੀ ਇੱਥੋਂ ਪਿੱਛੇ ਜਾਣੀ ਆਪਣੀ। ਕਹਿੰਦੇ ਵੀ ਗੱਡੀ ਅੱਗੇ ਨਹੀਂ ਜਾ ਸਕਦੀ ਹੈ। ਤੇ ਕਿੱਦਾਂ?
ਨਹੀਂ, ਥੱਲੇ ਬਹੁਤ ਨੀਵਾਂ ਆ।
ਨੀਵਾਂ ਆ?
ਹਾਂ।
ਪਿੱਛੇ ਲੈ ਜਾਈਏ ਗੱਡੀ, ਇੱਥੇ ਲਾ ਦਈਏ?
ਪਿੱਛੇ ਲੈ ਜਾਈਏ, ਪਿੱਛੇ ਲੈ ਜਾਈਏ।
ਇੱਥੋਂ ਪੈਦਲ?
ਪੈਦਲ ਬਹੁਤ ਖਤਰਨਾਕ ਆ ਕੰਮ।
ਠੀਕ ਹੈ। ਲਓ ਜੀ, ਗੱਡੀ ਹੁਣ ਆਪਾਂ ਇੱਥੋਂ ਬੈਕ ਕਰਦੇ ਹਾਂ। ਮਿੱਟੀ ਦੀ ਢੇਰ ਜਿਹੀ ਲੱਗੀ ਹੋਈ ਆ, ਇੰਨਾ ਆ ਗਈ ਗੱਡੀ ਬਹੁਤ ਹੈ। ਦੇਖਦੇ ਹਾਂ ਹੁਣ ਕਿੱਦਾਂ ਹੁੰਦੀ ਹੈ। ਇੱਕ ਮਿੰਟ, ਇੰਨੀ ਗੱਡੀ ਆ ਗਈ ਬਹੁਤ ਹੈ ਵੈਸੇ। ਜਗ੍ਹਾ ਪਿੱਛੇ ਹੈਗੀ ਪਾਰਕ ਕਰਨ ਲਈ। ਰਾਜੂ, ਵੈਸੇ ਜੀਪ ਚਾਹੀਦੀ ਆਪਾਂ ਨੂੰ, ਹਨਾ?
ਉਹੀ ਸੂਤ ਹੈ ਜੀ ਇੱਦਾਂ ਦੇ ਕੰਮ।
ਹੈਂ, ਇਦਾਂ ਦੇ ਕੰਮਾਂ ਲਈ ਉਹੀ ਠੀਕ ਹੈ।
ਥੱਲੇ ਲੱਗੀ ਗੱਡੀ।
ਥੱਲੇ ਲੱਗੀ ਹੈ ਗੱਡੀ ਹੁਣ। <laughs> ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਧੱਕਾ ਲਾ ਵੇ। ਜਾਨ ਹੈਗੀ ਮੁੰਡੇ 'ਚ। ਲਓ ਜੀ, ਗੱਡੀ ਆਪਾਂ ਇੱਥੇ ਪਾਰਕ ਕਰ ਦੇਣੀ ਆ। ਗਾਂਹ ਜਾਣਾ ਔਖਾ ਆ ਬਹੁਤ ਜ਼ਿਆਦਾ। ਤੁਸੀਂ ਦੇਖ ਲਿਆ ਕਿੱਡੀਆਂ ਕਿੱਡੀਆਂ ਵੱਟਾਂ ਲੱਗੀਆਂ ਹੋਈਆਂ। ਇੱਥੇ ਗੱਡੀ ਲਾਉਨੇ ਆ ਤੇ ਇੱਥੋਂ ਚੱਲਦੇ ਆਪਾਂ ਪੈਦਲ। ਤੇ ਆਹ ਗੱਡੀ ਫਿਰ ਇੱਥੇ ਲਾ ਲਈ ਆਪਾਂ, ਹੁਣ ਐ ਨੂੰ ਜਾਣਾ। ਆਹ ਅਸੀਂ ਇੱਥੋਂ ਪਾਸ ਹੁੰਦੀ ਸੀ, ਆਹ ਗੱਡੀ ਇੱਥੇ ਨਾਲ ਟੱਚ ਹੋ ਗਈ ਸਾਡੀ। ਚਲੋ ਜੀ, ਚੱਲੀਏ ਅੱਗੇ।
ਕੇਲੇ ਖਾਂਦੇ ਹੋਏ ਜਾਵਾਂਗੇ।
ਕੇਲੇ ਖਾਓ ਕੇਲੇ ਮਹਾਰਾਜ, ਲੋੜ ਪੈਣੀ ਹੁਣ, ਤੁਰਨਾ ਵੀ ਪੈਣਾ।
ਉੱਥੋਂ ਹਿਰਨ ਭੱਜ ਕੇ ਗਿਆ ਭਾਜੀ।
ਅੱਛਾ।
ਹਾਂ ਹਾਂ।
ਹਾਂ ਹਾਂ।
ਜਦੋਂ ਮੈਂ ਦੇਖਣ ਗਿਆ, ਤੁਸੀਂ ਦੇਖਣ ਵਾਸਤੇ ਭੇਜਿਆ ਮੈਨੂੰ।
ਆਹੋ।
ਤੇ ਹਿਰਨ ਸੀ ਉਹ ਵਾਲੀ ਸਾਈਡ ਤੇ।
ਆ ਹਾਂ, ਉਹ ਯਾਰ ਉਹ ਲੈ ਲਓ ਰਾਜੂ, ਉਹ ਚੱਕ ਲਓ ਡੰਡਾ ਜਿਹਾ, ਚੱਕ ਲਈਏ।
ਜ਼ਿਆਦਾ ਵਧੀਆ।
ਇੱਕ ਡੰਡਾ ਲੈ ਲੈਣੇ, ਐਮਰਜੈਂਸੀ ਕਿਤੇ ਲੋੜ ਪੈਂਦੀ ਆ। ਜੰਗਲੀ ਜਾਨਵਰ ਬਹੁਤ ਹੈਗੇ ਇੱਥੇ। ਲਓ ਜੀ, ਅੱਧਾ ਕੁ ਕਿਲੋਮੀਟਰ, ਪੌਣਾ ਕਿਲੋਮੀਟਰ ਆ ਚੁੱਕੇ ਆ। ਆਹ ਦੇਖ ਲਓ, ਜਿਹੜਾ ਕੁੱਤਾ ਸੀ ਉਹ ਸਾਡੇ ਨਾਲ ਨਾਲ ਹੀ ਤੁਰ ਰਿਹਾ। ਉਹ ਕੁਛ ਖਾ ਰਿਹਾ, ਪਤਾ ਨਹੀਂ ਕੀ ਆ। ਤੇ ਜੰਗਲ ਦੇਖੋ ਕਿੰਨਾ ਸ਼ਾਨਦਾਰ ਹੈ। ਆ ਬੰਦੇ ਸਾਡੇ ਨਾਲ ਤੁਰੇ ਜਾਂਦੇ ਆ, ਸਿਕਿਉਰਿਟੀ ਲੀਡਰ ਰੋਡ। ਹਾਂ ਰਾਜੂ,
ਇੱਧਰ ਆਹ ਦੇਖੋ ਕੀ ਪਿਆ।
ਕੀ ਆ ਉਹ? ਆਹੋ, 12 ਸਿੰਘਾਂ ਦਾ ਸਿੰਘ ਆ। ਦੇਖੋ ਇਹ
ਬਾਰੇ ਸਿੰਘੇ।
12 ਸਿੰਘਾਂ ਦਾ ਨਾ।
ਹਾਂਜੀ ਹਾਂਜੀ।
ਬਾਰੇ ਸਿੰਘੇ ਦਾ ਬਾਰੇ।
ਆਹ ਦੇਖ ਲਓ ਜੀ, ਜਿਹੜੇ ਕਹਿੰਦੇ ਵੀ ਜੰਗਲ 'ਚ ਜੰਗਲੀ ਜਾਨਵਰ ਘੱਟ ਹੈ, ਤੇ ਆ ਤੁਹਾਡੇ ਸਾਹਮਣੇ ਆ ਦੇਖੋ।
ਬਾਕੀ
ਡਰ ਲੱਗਦਾ ਯਾਰ। ਆ ਰੋਡ ਰੂਟ ਹੀ ਰਾਜੂ ਕੋਲ ਪਹਿਲਾਂ ਹੀ ਫੜਾਈ ਆ ਵੀ ਬਾਈ ਚਾਂਸ ਜਿੰਨਾ ਹੋ ਸਕੇ ਰਿਸਕ ਲੈ ਲਿਆ ਸੀ। ਸ਼ਾਮ ਦਾ ਟਾਈਮ ਤਾਂ, ਸ਼ਾਮ ਨੂੰ ਤਾਂ ਵੈਸੇ ਨਹੀਂ ਇੱਧਰ ਆਉਣਾ ਚਾਹੀਦਾ। ਕਾਫੀ ਭਾਰਾ ਯਾਰ, ਉਹ ਟੁੱਟਾ ਹੋਇਆ ਥੋੜ੍ਹਾ ਜਿਹਾ।
ਟੁੱਟਿਆ
ਆਹ ਦੇਖੋ ਜੀ, ਕਾਫੀ ਭਾਰਾ ਆ, ਵਜਨ ਕਾਫੀ ਇਹਦਾ।
ਕਾਰ ਤੇ ਲੈਪੜ
ਲੈਪੜ ਵਗੈਰਾ ਸ਼ਿਕਾਰ ਕੀਤਾ ਹੋ ਜ਼ਰੂਰ। ਚਲੋ ਜੀ ਅੱਗੇ। ਆਹ ਖਜੂਰਾਂ ਖਜੂਰਾਂ ਖਜੂਰਾਂ।
ਹੈ। ਆ ਚੱਪਲ ਮਾਰੀ ਹੈ ਕਿਸੇ ਨੇ।
ਚੱਪਲ ਮਾਰੀ ਹੋਣੀ ਬੂਟ ਕਿਸੇ ਨੇ, ਤੇਰੇ ਵਰਗੇ ਸ਼ਰਾਰਤੀ ਨੇ, ਉਹ ਵਿੱਚ ਹੀ ਫਸ ਗਈ।
ਆ ਜਾਓ ਜੀ ਅੱਗੇ। ਸਾਹਮਣੇ ਦੇਖੋ ਵਿਊ, ਜੰਗਲ ਦੇ ਵਿੱਚ ਘਰ ਕਿੰਨਾ ਸ਼ਾਨਦਾਰ, ਕਿੱਦਾਂ ਰਹਿੰਦੇ ਹੋਣਗੇ ਲੋਕ, ਨਾ ਕੋਈ ਸੁੱਖ ਸੁਵਿਧਾ, ਨਾ ਕੋਈ ਗੱਲ ਨਾ ਬਾਤ। ਦੇਖੋ ਉਧਰ ਤੇ ਇੱਧਰ ਰਾਜੂ ਨੂੰ ਇੱਕ ਮਿਲਿਆ ਮੋਰ ਦਾ ਖੰਭ। ਕਿੱਥੋਂ ਮਿਲਿਆ ਰਾਜੂ?
ਆਹ ਇੱਥੇ ਜੀ ਜੰਗਲ ਚ।
ਜੰਗਲ 'ਚ ਹੀ ਸੀ। ਤੇ ਆਹ ਦੇਖੋ ਪਾਣੀ, ਦੇਖੋ ਕਿੰਨਾ ਸ਼ਾਨਦਾਰ ਨਜ਼ਾਰਾ, ਐਨ ਠੰਡੀ ਹਵਾ ਚੱਲ ਰਹੀ ਇੱਥੇ ਪੂਰੀ, ਬਿਲਕੁਲ ਵੀ ਗਰਮੀ ਨਹੀਂ ਲੱਗਦੀ, ਤੁਰੇ ਜਾਂਦਿਆਂ ਨੂੰ ਬਿਲਕੁਲ ਗਰਮੀ ਨਹੀਂ ਆ ਰਹੀ। ਲਓ ਜੀ ਦੇਖੋ ਜੰਗਲ ਦੇ ਵਿੱਚ ਪਾਣੀ ਦੇ ਨਜ਼ਾਰੇ। ਇਹ ਸਾਰਾ ਪਾਣੀ ਝਰਨੇ ਦਾ ਹੀ ਆ ਰਿਹਾ, ਪੰਜਾਬ ਦੇ ਵਿੱਚ ਜਿਹੜਾ ਝਰਨਾ ਲੱਗਾ ਹੋਇਆ। ਤੇ ਆਹ ਦੇਖੋ ਨਜ਼ਾਰਾ ਇੱਕ ਵਾਰੀ ਕਿੰਨਾ ਸ਼ਾਨਦਾਰ ਹੈ, ਪੂਰਾ ਨਜ਼ਾਰਾ ਵੱਜਾ, ਪਾਣੀ ਠੰਡਾ ਠੰਡਾ, ਬਿਲਕੁਲ ਠੰਡਾ ਪਾਣੀ ਆ, ਬਰਫ਼ ਵਰਗਾ ਕਹਿ ਸਕਦੇ ਆ। ਪੰਜਾਬ ਦੇ ਵਿੱਚ ਝਰਨੇ ਦਾ ਪਾਣੀ, ਕੁਛ ਵੀ ਹੋ ਸਕਦਾ ਇੱਥੇ।
ਬਹੁਤ ਵੱਡਾ ਹਿਰਨ ਸੀ ਉਹ, ਬਹੁਤ ਵੱਡਾ ਹਿਰਨ ਜਿਹੜਾ ਮੈਂ ਦੇਖਿਆ,
ਹੈਂ? ਅੱਛਾ, ਹਾਂ ਹਾਂ ਹਾਂ, ਠੀਕ ਆ।
ਕਿਉਂਕਿ ਉਨੀ ਵੱਡੀ ਛਾਲ, ਉੱਚੀ ਛਾਲ ਇਹ ਹਿਰਨ ਨਹੀਂ ਮਾਰ ਸਕਦਾ।
ਹੂੰ ਹੂੰ ਹੂੰ
ਹੋਰ ਨਹੀਂ, ਜੇ ਆਪਾਂ ਕਹੀਏ ਬੱਕਰਾ ਬੁੱਕਰਾ ਮਾਰ ਦੂਗਾ ਛਾਲ ਉੱਡੀ ਨਾ।
ਜੰਗਲੀ ਬੱਕਰੇ ਵੀ ਹੁੰਦੇ ਇੱਥੇ।
ਨਹੀਂ ਨਹੀਂ ਨਹੀਂ, ਉਹ ਜਿੱਡੀ ਜਿਹੜੇ ਹਿਸਾਬ ਨਾਲ ਉਹਨੇ ਛਾਲ ਮਾਰੀ ਆ, ਉਹ ਹਿਰਨ ਨਹੀਂ ਹੋ ਸਕਦਾ।
ਹਾਂ, ਠੀਕ ਹੈ, ਠੀਕ ਹੈ। ਆਹ ਦੇਖੋ ਜੀ ਕੇਕੜਾ, ਦੇਖੋ ਕਿੰਨਾ ਤਕੜਾ, ਦੇਖੋ ਨੂੰ ਹੁਣ ਟੱਚ ਕਰਕੇ ਦੇਖਦੇ ਹਾਂ। ਆਹ ਦੇਖੋ ਫੜਨ ਦੀ ਕੋਸ਼ਿਸ਼ ਕਰਦਾ, ਆਹ ਇਹਦੀ ਖੁੱਡ ਜੀ ਆ, ਉਹ ਖੁੱਡ 'ਚ ਵੜ ਚੁੱਕਿਆ। ਆਹ ਦੇਖੋ ਸਾਹਮਣੇ ਝਰਨਾ, ਜਿਹਦੇ ਕਰਕੇ ਆਪਾਂ ਇੰਨੀ ਜੱਦੋ-ਜਹਿਦ ਕਰਕੇ ਆਏ ਆ। ਇਹਦਾ ਪਾਣੀ ਗਾਂਹ ਜਾ ਕੇ ਨਾ ਖੇਤਾਂ ਨੂੰ ਵਰਤਣ ਲਈ ਮੋੜਿਆ ਹੋਇਆ। ਨਹਾਉਣ ਲਈ ਵੀ ਵਧੀਆ ਪ੍ਰਬੰਧ ਹੈ ਜੇ ਦੇਖਿਆ ਜਾਵੇ ਤਾਂ। ਪੰਜਾਬ 'ਚ ਹੈ ਝਰਨਾ। ਕੇਕੜੇ ਇੱਥੇ ਕਾਫੀ ਹੈਗੇ ਆ, ਦੇਖੇ ਜਾਣ ਤਾਂ। ਦੇਖੋ ਪਾਣੀ ਇਹੀ ਸਾਰਾ ਉਧਰ ਨੂੰ ਜਾਂਦਾ ਆ। ਇਸ ਤੋਂ ਬਾਅਦ ਉੱਪਰ ਵੀ ਆਪਾਂ ਦੇਖਦੇ ਆ ਕੀ ਮਾਹੌਲ ਆ। ਬਿਲਕੁਲ ਝਰਨੇ ਦੇ ਮੂਹਰੇ ਖੜੇ ਆਪਾਂ। ਸਾਹਮਣੇ ਬੂਟਾ ਦੇਖੋ ਅੰਜੀਰਾਂ ਦਾ, ਦੇਖੋ ਕਿੱਦਾਂ ਫਲਾਂ ਦੇ ਨਾਲ ਲੱਦਿਆ ਪਿਆ ਸਾਰਾ। ਜੇ ਤੁਸੀਂ ਤਕਰੀਬਨ 20-25 ਦਿਨ ਬਾਅਦ ਆਉਂਦੇ ਆ ਤਾਂ ਮੈਨੂੰ ਲੱਗਦਾ ਕਿ ਇਹ ਸਾਰੇ ਅੰਜੀਰ ਪੱਕ ਕੇ ਲਾਲ ਹੋ ਗਏ ਹੋਣਗੇ। ਹਜੇ ਵੀ ਕੋਈ ਕੋਈ ਲਾਲ ਹੋ ਰਿਹਾ ਆ। ਤੇ ਆਹ ਸਾਹਮਣੇ ਝਰਨਾ ਆ, ਬਹੁਤ ਸ਼ਾਨਦਾਰ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਓਹੋ, ਬਹੁਤ ਠੰਡਾ ਪਾਣੀ ਯਾਰ।
ਝਰਨੇ ਦਾ ਨਜ਼ਾਰਾ ਦੇਖੋ ਜੀ ਕਿੰਨਾ ਸ਼ਾਨਦਾਰ ਹੈ, ਬਹੁਤ ਵਧੀਆ ਲੱਗਾ ਸਾਨੂੰ। ਲੱਗਦਾ ਹੈ ਪਹਿਲਾਂ ਰਾਹ 'ਚੋਂ ਅਸੀਂ ਵਾਪਸ ਮੁੜਨ ਲੱਗੇ ਸੀ, ਫਿਰ ਸੋਚਿਆ ਕਿ ਏਡੀ ਦੂਰ ਤੱਕ ਆਏ ਆ, ਜ਼ਰੂਰ ਅੱਗੇ ਚੱਲਦੇ ਹਾਂ। ਗੱਡੀ ਅਸੀਂ ਸਾਈਡ ਤੇ ਲਾਈ, ਲਾ ਕੇ ਤੇ ਝਰਨੇ ਨੂੰ ਲੱਭਦੇ ਲੱਭਦੇ ਪਾਣੀ ਦੇ ਨਾਲ ਨਾਲ ਦੀ ਆ ਗਏ, ਕਿਉਂਕਿ ਸਾਡੇ ਕੋਲ ਇਹਦਾ ਕੋਈ ਵੀ ਸਹੀ ਕਿੱਥੇ ਹੈਗਾ ਸਾਨੂੰ ਪਤਾ ਨਹੀਂ ਸੀ, ਨਾ ਸਾਡੇ ਨਾਲ ਕੋਈ ਸੀਗਾ, ਨਾ ਸਾਡੇ ਚੋਂ ਕੋਈ ਪਹਿਲਾਂ ਆਇਆ ਹੀ ਸੀਗਾ। ਬਹੁਤ ਸ਼ਾਨਦਾਰ ਪਾਣੀ ਦੀ ਆਵਾਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੱਗਾ। ਸ਼ਾਮ ਦਾ ਟਾਈਮ ਹੋ ਗਿਆ। ਮੇਰਾ ਤਾਂ ਤੁਹਾਨੂੰ ਸਲਾਹ ਹੈ ਕਿ ਸ਼ਾਮ ਨੂੰ ਥੋੜਾ ਜਿਹਾ ਦੋ ਚਾਰ ਜਣੇ ਇਕੱਠੇ ਆਈਓ, ਕਿਉਂਕਿ ਸ਼ਾਮ ਨੂੰ ਲੈਪੜ ਵਗੈਰਾ ਜਾਂ ਜੰਗਲੀ ਜਾਨਵਰ ਆਮ ਨਿਕਲਣੇ ਸ਼ੁਰੂ ਹੋ ਜਾਂਦੇ, ਹੋ ਸਕਦਾ ਸਾਨੂੰ ਰਾਸਤੇ 'ਚ ਮਿਲ ਵੀ ਜਾਣ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਹੋਰ ਬਲੌਗ। ਚੰਗਾ ਜੀ, ਰੱਬ ਰਾਖਾ। ਲਾਈਕ ਜ਼ਰੂਰ ਕਰ ਦਿਓ ਯਾਰ।